ਓਏ, ਆਹ ਜੱਗੀ ਸਰਪੰਚ ਅੰਕਲ ਦੀ ਇੱਥੇ ਫੋਟੋ ਜੀ ਕਿਵੇਂ ਲੱਗੀ ਪਈ ਐ? ਆਜੋ ਅੰਦਰ ਦੇਖੀਏ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਭਈਆ, ਜੱਗੀ ਸਰਪੰਚ ਅੰਕਲ ਦੀ ਇੱਥੇ ਫੋਟੋ ਜੀ ਕਿਵੇਂ ਲੱਗੀ ਪਈ ਐ?
ਉਹ ਬਾਈ ਸਿਆਮਾ ਬਾਈ ਜੀ ਦੇ ਮਿੱਤਰ ਨੇਗੇ, ਤਾਂ ਕਰਕੇ ਉਹਨਾਂ ਦੀ ਫੋਟੋ ਲੱਗੀ ਹੋਈ ਹੈ ਇੱਥੇ।
ਅੱਛਾ, ਸਿਆਮੇ ਬਾਈ ਦੀ ਬ੍ਰਾਂਚ ਰਜਵਾੜੇ ਢਾਬੇ 'ਚ ਵੀ ਆ ਗਈ?
ਹਾਂਜੀ ਬਾਈ।
ਅੱਛਾ ਬਾਈ, ਕਿੰਨੀਆਂ ਕਿਸਮਾਂ ਦੇ ਇੱਥੇ ਇਤਰ ਊਦ ਨੇ?
ਆਪਣੇ ਕੋਲੇ ਪੰਜ ਸੌ ਤਰ੍ਹਾਂ ਦੇ ਨੇ ਬਾਈ ਇਤਰ ਤੇ ਊਦ। ਬਾਕੀ ਆਪਣੇ ਕੋਲੇ ਰੂਮ ਦੇ ਵਿੱਚ ਲਾਉਣ ਲਈ ਮਿਲ ਜੂਗੀ, ਬਖੂਰ ਕਹਿ ਦਿੰਦੇ ਆ ਜਿਹਨੂੰ ਆਪਾਂ, ਰੂਮ ਦੇ ਵਿੱਚ, ਤੇ ਪਰਫਿਊਮ ਮਿਲ ਜਾਣਗੇ ਬਾਈ, ਮਰਬੇ ਮਿਲ ਜਾਣਗੇ, ਸ਼ਹਿਦ ਦੇ ਵਿੱਚ ਸ਼ਹਿਦ ਮਿਲ ਜੂਗਾ, ਇਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ ਆਪਣੇ ਕੋਲ।
ਉਹ ਬਾਈ, ਮਹਿੰਗੇ ਤਾਂ ਨਹੀਂ ਬਾਹਲੇ ਲਾ ਰੱਖੇ?
ਨਾ ਬਾਈ, ਸਿਰਫ ਤਿੰਨ ਸੌ ਤੋਂ ਸਟਾਰਟ ਹੈ। ਤੁਸੀਂ ਇਹ ਵਾਲੀ ਸੀਸੀ ਤਿੰਨ ਸੌ ਦੀ ਲਿਜਾ ਸਕਦੇ ਹੋ। ਕੋਈ ਮਰਜ਼ੀ ਬ੍ਰਾਂਡ ਲੈ ਲਓ, ਚਾਹੇ ਅਰੇਬੀਅਨ ਲੈ ਲਓ, ਕੋਈ ਮਰਜ਼ੀ ਪਵਾ ਲਓ ਇਹਦੇ ਵਿੱਚ ਬਾਈ। ਇਸ ਤੋਂ ਇਲਾਵਾ ਜਿਵੇਂ ਵੱਡੇ ਵੱਡੇ ਬ੍ਰਾਂਡ ਨੇਗੇ, ਉਹ ਸਾਰੇ ਮਿਲ ਜਾਣਗੇ, ਜਿਵੇਂ ਟੌਮ ਫੋਰਡ ਹੋ ਗਿਆ, ਅਰਮਾਨੀ ਹੋ ਗਿਆ ਬਾਈ, ਬਰਬਰੀ ਹੋ ਗਿਆ, ਐਲ ਵੀ ਹੋ ਗਿਆ, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਬਾਈ ਤੁਹਾਨੂੰ।
ਬਾਈ, ਤੁਸੀਂ ਆਨਲਾਈਨ ਵੀ ਵੇਚਦੇ ਹੋ?
ਹਾਂਜੀ ਬਾਈ, ਤੁਸੀਂ ਘਰੇ ਬੈਠੇ ਕੋਈ ਵੀ ਮੰਗਵਾ ਸਕਦੇ ਹੋ। ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ, ਤੁਸੀਂ ਆਰਡਰ ਕਰ ਸਕਦੇ ਹੋ।